ਜਦੋਂ ਦਾ ਰੱਜੀ ਦੇ ਹੱਥ ਵਿੱਚ ਜਗਜੀਵਨ ਦਾ ਫੋਨ ਆਇਆ ਹੈ, ਉਸ ਨੂੰ ਲੱਗ ਰਿਹਾ ਹੈ ਜਿਵੇਂ ਉਹ ਜਗਜੀਵਨ ਦੇ ਅਹਿਸਾਸ, ਜਗਜੀਵਨ ਦੀ ਸੋਚ ਨਾਲ ਰੂਬਰੂ ਹੋ ਰਹੀ ਹੋਵੇ। ਜਿਹੜੇ ਰੱਜੀ ਦੀ ਹਰ ਤਸਵੀਰ ਨਾਲ ਜਗਜੀਵਨ ਨੇ ਮੁਹੱਬਤ ਦੇ, ਆਪਣੀ ਚਾਹਤ ਦੇ, ਰੱਜੀ ਦੀ ਖੂਬਸੂਰਤੀ ਦੇ ਕਿੱਸੇ ਕੱਢੇ ਹਨ, ਉਹਨਾਂ ਨੂੰ ਰੱਜੀ ਬਾਰ-ਬਾਰ ਪੜ੍ਹ ਰਹੀ ਹੈ। ਰੱਜੀ ਨੇ ਜਗਜੀਵਨ ਦੇ ਫੋਨ ਤੋਂ ਆਪਣੇ ਆਪ ਨੂੰ ਫਰੈਂਡ ਰਿਕੁਐਸਟ ਭੇਜੀ ਅਤੇ ਕਰਦੀ ਬੋਲੀ, ਲੈ ਆਪਾਂ ਬਣ ਗਏ ਫੇਸਬੁੱਕ ਦੋਸਤ। ਫਿਰ ਰੱਜੀ ਨੇ ਜਗਜੀਵਨ ਦੇ ਨਾਂ ਪਹਿਲੀ ਪੋਸਟ ਪਾਈ ਹੈ, ਲਿਖਿਆ ਹੈ, ਕੋਈ ਹੈ ਜੋ ਤੈਨੂੰ ਬਿਨਾਂ ਦੱਸੇ ਹੀ ਤੇਰਾ ਹੈ, ਬੁੱਝ ਭਲਾ ਕੌਣ? ਫਿਰ ਉਸਨੇ ਇੱਕ ਪੋਸਟ ਪਾਈ ਹੈ, ਕਿੰਨਾ ਚੰਗਾ ਹੋਵੇ ਜਿੰਨੀ ਵਾਰ ਤੂੰ ਯਾਦ ਆਉਨਾ ਓਨੀ ਵਾਰ ਮਿਲਣ ਵੀ ਆਵੇਂ। ਜਗਜੀਵਨ ਹਸਪਤਾਲ ਵਿੱਚ ਹੈ, ਯਾਦ ਕਰਕੇ ਰੱਜੀ ਉਦਾਸ ਹੋ ਗਈ। ਡਾਕਟਰ ਨੇ ਜਦੋਂ ਦਾ ਧਰਵਾਸ ਦਿੱਤਾ ਹੈ, ਰੱਜੀ ਦੀ ਬੇਚੈਨੀ ਕੁਝ ਘਟੀ ਹੈ। ਰੱਜੀ ਨੇ ਫੇਰ ਇੱਕ ਪੋਸਟ ਪਾਈ, ਤੇਰੇ ਗਲੇ ਲੱਗ ਕੇ ਤੈਨੂੰ ਤੇਰੀ ਸ਼ਿਕਾਇਤ ਕਰਨ ਨੂੰ ਦਿਲ ਕਰਦਾ। ਰੱਜੀ ਤਿਆਰ ਹੋ ਕੇ ਹਸਪਤਾਲ ਪਹੁੰਚ ਗਈ ਹੈ। ਡਾਕਟਰ ਨੇ ਦੱਸਿਆ ਹੈ, ਅੱਜ ਹੋਸ਼ ਆ ਜਾਵੇਗੀ ਮਰੀਜ਼ ਨੂੰ। ਅਸੀਂ ਮਰੀਜ਼ ਦੇ ਦਿਮਾਗ ਨੂੰ ਆਰਾਮ ਦੇਣ ਲਈ ਜੋ ਨਸ਼ੇ ਵਾਲੀ ਦਵਾਈ ਦੇ ਰਹੇ ਸੀ, ਉਹ ਬੰਦ ਕਰ ਦਿੱਤੀ ਹੈ। ਦੇਖੋ ਕੀ ਪਰਿਣਾਮ ਆਉਂਦੇ ਹਨ। ਰੱਜੀ ਇਸ ਉਮੀਦ ਵਿੱਚ ਹਸਪਤਾਲ ਵਿੱਚ ਹੀ ਰੁਕ ਗਈ ਕਿ ਸ਼ਾਇਦ ਇਹ ਸਭ ਬਹੁਤ ਜਲਦੀ ਹੋਣ ਵਾਲਾ ਹੈ। ਉਧਰ ਦੀਸ਼ਾ ਜਾ ਪਹੁੰਚਿਆ ਹੈ ਆਪਣੀ ਭੈਣ ਦੇ ਘਰੇ। ਖੇਤਾਂ ਵਿੱਚ ਵੱਡੀ ਸਾਰੀ ਹਵੇਲੀ, ਹਵੇਲੀ ਦੇ ਆਲੇ-ਦੁਆਲੇ ਦੂਰ ਤੱਕ ਨਿਗਾਹ ਮਾਰੋ ਸਾਰੀ ਜ਼ਮੀਨ ਦੀ ਤੇ ਭਾਜੀ ਜਗਤਾਰ ਸਿੰਘ ਬੈਂਸ ਦੀ ਹੈ। ਘਰ ਦੇ ਬਾਹਰ ਕਣਕ ਵੱਢਣ ਵਾਲੀ ਕੰਬਾਈਨ, ਟਰੈਕਟਰ, ਟਰਾਲੀਆਂ, ਕਾਰਾਂ, ਜੀਪਾਂ, ਮੋਟਰਸਾਈਕਲ, ਜਨਰੇਟਰ, ਘਰ ਦੇ ਵਿੱਚ ਨੌਕਰ ਚਾਕਰ ਅਤੇ ਹੋਰ ਤਰ੍ਹਾਂ ਤਰ੍ਹਾਂ ਦਾ ਸਾਜ਼ੋ ਸਮਾਨ ਹੈ। ਜਿਵੇਂ ਹੀ ਦੀਸ਼ੇ ਨੇ ਜਾ ਕੇ ਗੱਡੀ ਰੋਕੀ, ਅੰਦਰੋਂ ਦੀਸ਼ੇ ਦੀ ਮਾਸੀ ਦੀ ਕੁੜੀ ਜਸਲੀਨ ਭੱਜ ਕੇ ਬਾਹਰ ਆਉਂਦੀ ਬੋਲੀ, ਸਦਕੇ ਜਾਵਾਂ, ਇੱਕ ਵਾਰ ਫੋਨ ਕਰਨ ਉੱਤੇ ਹੀ ਆ ਗਿਆ ਮੇਰਾ ਵੀਰ। ਸਵੇਰ ਦਾ ਬਨੇਰੇ ਕਾਂ ਬੋਲ ਰਿਹਾ ਸੀ, ਮੈਂ ਸੋਚਦੀ ਪਈ ਸੀ ਪ੍ਰਾਹੁਣੇ ਆਉਣ ਵਾਲੇ ਨੇ। ਆ ਜਾਓ, ਆ ਜਾਓ, ਲੰਘ ਆਓ। ਆਹ ਨਿੱਕੂ ਤਾਂ ਵਾਹਵਾ ਜਵਾਨ ਹੋ ਗਿਆ। ਦੀਸ਼ੇ ਦੇ ਮੁੰਡੇ ਨੂੰ ਕਲੇਵੇ ਵਿੱਚ ਲੈਂਦੀ ਜਸਲੀਨ ਬੋਲੀ। ਦੀਸ਼ੇ ਦਾ ਮੁੰਡਾ ਹਮੇਸ਼ਾ ਹੀ ਇਸ ਘਰ ਆਉਣ ਲਈ ਉਤਾਵਲਾ ਰਹਿੰਦਾ ਹੈ। ਜਸਲੀਨ ਦੇ ਇਕਲੌਤੇ ਮੁੰਡੇ ਗੈਰੀ ਨੇ ਘੋੜੀਆਂ, ਕਬੂਤਰ, ਤਰ੍ਹਾਂ-ਤਰ੍ਹਾਂ ਦੀਆਂ ਚਿੜੀਆਂ, ਬੱਤਖਾਂ, ਤੋਤੇ ਰੱਖੇ ਹੋਏ ਨੇ। ਦੀਸ਼ੇ ਦੇ ਮੁੰਡੇ ਨੂੰ ਉਹਨਾਂ ਨਾਲ ਖੇਡਣਾ ਬਹੁਤ ਚੰਗਾ ਲੱਗਦਾ ਹੈ। ਉਹ ਭੱਜ ਕੇ ਅੰਦਰ ਚਿੜੀਆਂ ਦੇਖਣ ਲਈ ਗਿਆ ਤਾਂ ਜਸਲੀਨ ਬੋਲੀ, ਪੁੱਤ ਪਹਿਲਾਂ ਤਾਂ ਚਾਹ ਪਾਣੀ ਪੀ ਲੈ, ਫੇਰ ਖੇਡੀ ਜਾਵੀਂ।
ਪਹਿਲਾਂ ਪਾਣੀ, ਫਿਰ ਚਾਹ ਆਈ ਹੈ ਬਣ ਕੇ। ਦੀਸ਼ੇ ਦੀ ਕੁੜੀ, ਜੋ ਕਿ ਜਵਾਨੀ ਦੀ ਦਹਿਲੀਜ਼ ਉੱਤੇ ਪੈਰ ਰੱਖ ਰਹੀ ਹੈ, ਸਭ ਦੇ ਕੋਲ ਚੁੱਪਚਾਪ ਬੈਠੀ ਹੈ, ਉਸ ਨੂੰ ਚਾਹ ਵਾਲਾ ਕੱਪ ਫੜਾਉਂਦੀ ਜਸਲੀਨ ਬੋਲੀ, ਬੇਟੀ ਤਾਂ ਬਹੁਤ ਸਿਆਣੀ ਹੋ ਗਈ ਹੈ। ਸਭ ਨੇ ਅਜੇ ਚਾਹ ਪੀਤੀ ਹੀ ਹੈ ਕਿ ਜਦ ਨੂੰ ਅੰਦਰ ਜਗਤਾਰ ਆ ਗਿਆ। ਵੱਡੇ ਖਾਨਦਾਨੀ ਬੰਦੇ ਦੀ ਪੂਰੀ ਦਿੱਖ ਸੀ ਉਸ ਵਿੱਚ। ਸਿਰ ਉੱਤੇ ਪੱਗ, ਮੂੰਹ ਉੱਤੇ ਦਾੜ੍ਹੀ ਮੁੱਛ, ਕੱਦ 6 ਫੁੱਟ ਦੇ ਕਰੀਬ, ਲਾਲ ਰੰਗ, ਹਸੂ-ਹਸੂ ਕਰਦਾ ਚਿਹਰਾ। ਭਾਵੇਂ ਉਸ ਵਿੱਚ ਪੈਸੇ ਦਾ ਕੋਈ ਗੁਮਾਨ ਨਹੀਂ ਸੀ, ਪਰ ਬੰਦੇ ਕੋਲ ਪੈਸਾ ਹੈ, ਉਸ ਦੀ ਦਿੱਖ ਵਿੱਚੋਂ ਬੋਲਦਾ ਸੀ। ਪਰ ਅੱਜ ਹਾਲਾਤ ਕੁਝ ਹੋਰ ਹਨ। ਕਮਜ਼ੋਰ, ਮਾਨਸਿਕ ਪਰੇਸ਼ਾਨੀ ਦੀ ਝਲਕ ਉਸ ਦੇ ਚਿਹਰੇ ਤੋਂ ਸਾਫ਼ ਨਜ਼ਰ ਆ ਰਹੀ ਸੀ। ਕੀ ਹੋ ਗਿਆ ਭਾਜੀ, ਬੜੇ ਕਮਜ਼ੋਰ ਹੋ ਗਏ ਹੋ, ਸਿਹਤ ਤਾਂ ਠੀਕ ਹੈ? ਜੱਫੀ ਪਾ ਕੇ ਦੀਸ਼ਾ ਜਗਤਾਰ ਨੂੰ ਸਵਾਲ ਕਰਦਾ ਬੋਲਿਆ। ਨਹੀਂ ਨਹੀਂ, ਕੁਝ ਨਹੀਂ, ਬੈਠੇ ਬੈਠੇ ਚਾਹ ਦੇ ਮਜ਼ੇ ਲਵੋ। ਜਗਤਾਰ ਵੀ ਕੋਲ ਬੈਠਦਾ ਬੋਲਿਆ। ਹੋਰ ਧੀਏ, ਠੀਕ ਹੈ? ਛੋਟੂ ਨਹੀਂ ਆਇਆ ਨਾਲ? ਆਇਆ ਜੀ, ਉਹ ਬਾਹਰ ਚਿੜੀਆਂ ਨਾਲ, ਦੀਸ਼ੇ ਦੀ ਜਨਾਨੀ ਜਵਾਬ ਦਿੰਦੀ ਬੋਲੀ। ਕੁਝ ਦੇਰ ਬਾਅਦ ਜਗਤਾਰ ਉੱਠ ਕੇ ਅੰਦਰ ਚਲਾ ਗਿਆ। ਦੀਸ਼ਾ ਆਪਣੀ ਭੈਣ ਨੂੰ ਪੁੱਛਦਾ ਬੋਲਿਆ, ਭੈਣ ਫੋਨ ਉੱਤੇ ਕਹਿੰਦੀ ਸੀ ਬਹੁਤ ਜ਼ਰੂਰੀ ਕੰਮ ਹੈ, ਵੀਰਾ ਜਲਦੀ ਆ ਜਾਵੀਂ। ਦੱਸ ਨਾ ਭੈਣੇ, ਕੀ ਕੰਮ ਹੈ? ਜਾਨ ਹਾਜ਼ਰ ਹੈ ਤੇਰੇ ਵੀਰ ਦੀ। ਤੁਸੀਂ ਪਹਿਲਾਂ ਸ਼ਾਮ ਦੀ ਰੋਟੀ ਛਕੋ, ਰਾਤ ਨੂੰ ਬਹਿ ਕੇ ਗੱਲ ਕਰਾਂਗੇ, ਕੋਈ ਕਾਹਲ ਨਹੀਂ। ਭੈਣ ਅੱਗਿਓਂ ਚਾਹ ਵਾਲੇ ਜੂਠੇ ਭਾਂਡੇ ਚੁੱਕ ਕੇ ਨੌਕਰ ਨੂੰ ਫੜਾਉਂਦੀ ਬੋਲੀ। ਗੈਰੀ ਨਹੀਂ ਦਿਸ ਰਿਹਾ? ਦੀਸ਼ੇ ਨੇ ਪੁੱਛਿਆ। ਅੱਜ ਕੱਲ੍ਹ ਉਹ ਘਰ ਘੱਟ ਹੀ ਆਉਂਦਾ ਹੈ, ਯਾਰੀ ਦੋਸਤੀ ਵਿੱਚ ਬਹੁਤਾ ਪੈਰ ਰੱਖਣ ਲੱਗ ਪਿਆ ਹੈ। ਮੈਂ ਫੋਨ ਕਰਕੇ ਉਸ ਨੂੰ ਤੁਹਾਡੇ ਆਉਣ ਬਾਰੇ ਦੱਸਦੀ ਹਾਂ, ਸੁਣ ਕੇ ਭੱਜਿਆ ਆਊ। ਜਸਲੀਨ ਗੈਰੀ ਨੂੰ ਫੋਨ ਮਿਲਾਉਂਦੀ ਬੋਲੀ। ਉਧਰ ਜਗਜੀਵਨ ਨੂੰ ਹੋਸ਼ ਆ ਗਿਆ ਹੈ, ਪਰ ਤਕਲੀਫ਼ ਨਾਲ ਉਹ ਤੜਫ ਰਿਹਾ ਹੈ। ਡਾਕਟਰ ਨੇ ਉਸ ਦੇ ਨੀਂਦ ਦਾ ਟੀਕਾ ਲਾ ਦਿੱਤਾ ਹੈ। ਰੱਜੀ ਨੂੰ ਉਸ ਨੇ ਦੱਸਿਆ ਹੈ, ਮਰੀਜ਼ ਨੂੰ ਪੂਰੀ ਤਰ੍ਹਾਂ ਠੀਕ ਹੋਣ ਵਿੱਚ 1-2 ਦਿਨ ਹੋਰ ਲੱਗ ਸਕਦੇ ਹਨ। ਹੁਣ ਕੋਈ ਖ਼ਤਰੇ ਵਾਲੀ ਗੱਲ ਨਹੀਂ। ਕਦੋਂ ਜਗਜੀਵਨ ਉੱਠ ਕੇ ਉਸ ਦਾ ਨਾਮ ਲਵੇਗਾ, ਰੱਜੀ ਇਸ ਇੰਤਜ਼ਾਰ ਵਿੱਚ ਸ਼ਾਮ ਨੂੰ ਘਰ ਵਾਪਸ ਮੁੜ ਆਈ ਹੈ। ਘਰ ਆ ਕੇ ਰੱਜੀ ਫੇਰ ਜਗਜੀਵਨ ਦਾ ਫੋਨ ਖੋਲ੍ਹ ਕੇ ਉਸ ਦੀ ਫੇਸਬੁੱਕ ਦੇਖਣ ਲੱਗ ਪਈ। ਜਗਜੀਵਨ ਦੀ ਉਸ ਪ੍ਰਤੀ ਤਾਂਘ, ਪਿਆਰ, ਮੁਹੱਬਤ ਦੇਖ ਕੇ ਉਸ ਦਾ ਮਨ ਹੀ ਨਹੀਂ ਭਰ ਰਿਹਾ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਬਹੁਤ ਹੀ ਦਿਲ ਨੂੰ ਛੂਹ ਜਾਣ ਵਾਲੀ ਕਹਾਣੀ ਆ, ਇੱਕ ਵਾਰ ਜ਼ਰੂਰ ਸੁਣਨਾ ਜੀ। ਧੰਨਵਾਦ।